Hello everyone, welcome to my YouTube channel Nirmal Creation. I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਸੂਟ ਦੀਆਂ ਬਾਹਾਂ ਦੀ ਲੰਬਾਈ ਵਧਾਉਣ ਲਈ ਆਈਡੀਆਸ ਲੈ ਕੇ ਆਈ ਹਾਂ। ਕਈ ਵਾਰ ਸੂਟ ਦਾ ਕੱਪੜਾ ਘੱਟ ਹੋਣ ਕਰਕੇ ਬਾਹਾਂ ਦੀ ਲੈਂਥ ਪੂਰੀ ਨਹੀਂ ਨਿਕਲਦੀ। ਅਸੀਂ ਬਾਂਹ ਦੀ ਲੰਬਾਈ ਪੂਰੀ ਕਰਨ ਲਈ ਮਾਰਕੀਟ ਵਿੱਚੋਂ ਫੈਂਸੀ ਲੈਸ ਲੈ ਕੇ ਬਾਂਹ ਦੇ ਸੈਂਟਰ ਵਿੱਚ ਲਗਵਾ ਕੇ ਲੰਬਾਈ ਪੂਰੀ ਕਰ ਸਕਦੇ ਹਾਂ। ਅਸੀਂ ਬਾਂਹ ਦੀ ਲੰਬਾਈ ਵਧਾਉਣ ਲਈ ਲੈਸ ਦੇ ਨਾਲ ਨੈਟ ਦਾ ਫੈਬਰਿਕ ਜਾਂ ਔਰਗੈਂਜਾ ਫੈਬਰਿਕ ਵੀ ਲੈ ਸਕਦੇ ਹਾਂ। ਜੇਕਰ ਅਸੀਂ ਇਸ ਤਰ੍ਹਾਂ ਲੈਸ ਵਰਕ ਕਰਵਾ ਕੇ ਬਾਂਹ ਦੀ ਲੰਬਾਈ ਵਧਾਉਂਦੇ ਹਾਂ ਤਾਂ ਸੂਟ ਦੀ ਗੈਟਅਪ ਕਾਫੀ ਵੱਧ ਜਾਂਦੀ ਹੈ ਤੇ ਸੂਟ ਬਹੁਤ ਸੋਹਣਾ ਲੱਗਦਾ ਹੈ। ਵੀਡੀਓ ਵਿੱਚ ਤੁਹਾਨੂੰ ਸੂਟ ਦੀ ਬਾਂਹ ਦੀ ਲੰਬਾਈ ਵਧਾਉਣ ਦੇ ਬਹੁਤ ਸਾਰੇ ਆਈਡੀਆਜ਼ ਤੇ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੈ ਤਾਂ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਰੈਡੀ ਕਰਵਾ ਸਕਦੇ ਹੋ। ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਤਾਂ ਜੋ ਤੁਹਾਡਾ ਕੋਈ ਵੀ ਡਿਜ਼ਾਈਨ ਮਿਸ ਨਾ ਹੋ ਜਾਏ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ take care, bye bye, thank you.